사2 <shriek> 0고이 <shriek> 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 ਸਪਾਂਸਾ ਕੀ ਐਦਾਂ ਮੈਕਲਾ ਇਹਨਾਂ ਦਾ ਸਨਮਾਨ ਕਰ ਲਈਏ ਆਪਾਂ ਸੰਗਤ ਨਾਲ ਦੋ ਬੋਲ ਆਪਣੇ ਸਾਂਝੇ ਕਰੀਏ ਬਹੁਤ ਬਹੁਤ ਧੰਨਵਾਦ ਪ੍ਰਵਿੰਦਰ ਕੌਰ ਐਂਡ ਗਰੁੱਪ ਨਿਲੰਦਰ ਤੋਂ ਬਹੁਤ ਬੜੀਆ ਸਭਿਆਚਾਰ ਪ੍ਰੋਗਰਾਮ ਤੇ ਬਹੁਤ ਹੀ ਸਮੁੱਚੀ ਧੰਨਵਾਦ ਪੇਸ਼ ਕੀਤਾ ਉਨ੍ਹਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਨਾਲ ਹੀ ਚੈਨਲ ਵਾਲਿਆਂ ਦਾ ਵੀ ਬਹੁਤ-ਬਹੁਤ ਸਨਮਾਨ ਧੰਨਵਾਦ ਤੇ ਸੁਨਰਾਲੇ ਤੋਂ ਸੁਨਰਾਲੇ ਤੋਂ ਪੰਜਾਬੀ ਵਿਰਸਾ ਚੁਆਇਸ ਲੈ ਕੇ ਆਏ ਹੋਏ ਆ ਸਾਡੇ ਕੋਲ ਉਹਨਾਂ ਦਾ ਵੀ ਸਨਮਾਨ ਕਰਨਾ ਤੇ ਜਿੱਤੇ ਵੀ ਆਵਾਜ਼ ਸੁਣਦੇ ਹੋ ਉਹਨਾਂ ਨੂੰ ਸਟੇਜ ਤੇ ਆ ਜਾਣ ਤੋਂ ਸਨਮਾਨ ਕਰਦੇ ਹਾਂ ਬਹੁਤ ਦੂਰੋਂ ਸਫਰ ਕਰਕੇ ਸਾਡੀ ਕੋਸਨਰਾਲੀ ਤੋਂ ਪਹੁੰਚੇ ਆਪਣੇ ਕੀੰਤੀ ਸ਼ਬਦ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੀ ਸਾਸੰਗ ਖਾਸ ਕਰਕੇ ਕੱਢ ਕੇ ਬਲਾਉ ਵਾਹਿਬੁਰਜੀ ਦਾ ਖਾਸਾ ਵਾਹਿਬੁਰਜੀ ਕੀ ਮੱਥੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਡਾਕਟਰ ਸ਼ਾਨਕੁਮਾਰ ਜੀ ਜੱਪੇਵਾਲ ਸਾਹਿਬ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬ ਮੋਹਰਾਲ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਪਿੰਡ ਦੇ ਨੰਬਰਦਾਰ ਸਾਹਿਬ ਸ਼ਾਮ ਸਰੋਪ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਪਿੰਡ ਦੇ ਸਾਫਤਾ ਸਰਪੰਚ ਦਰਮੇਲ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਯੂਥ ਦੇ ਪ੍ਰਧਾਨ ਅਨੋਜ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਬਲਾਕ ਦੇ ਕਰਨ ਸਿੰਘ ਉੱਚਾ ਜੀ ਹੋਰ ਸਾਡੀਆਂ ਬੀਬੀਆਂ ਭੈਣਾ ਬੱਚੇ ਬਜ਼ੁਰਗ ਜਿੰਨੇ ਵੀ ਤੁਸੀਂ ਅੱਜ ਆਏ ਆ ਤੁਹਾਡਾ ਇੱਥੇ ਆਉਣ ਦੇ ਬਹੁਤ ਬਹੁਤ ਧੰਨਵਾਦ ਆਸਿਸ ਆਗੇਸ ਖੁਸ਼ੀ ਦੇ ਮੌਕੇ ਤੇ ਮੈਂ ਆਪਣੀਆਂ ਬੀਬੀਆਂ ਨੂੰ ਭੈਣਾ ਨੂੰ ਬਹੁਤ ਬਹੁਤ ਵਧਾਈ ਜਨਾ ਜਿਨ੍ਹਾਂ ਨੇ ਕਿ ਇਹ ਸਭ ਮੌਕੇ ਤੇ ਇਿਆਂ ਦੇ ساتھ ਆ ਮਨਾ ਕੇ ਖੁਸ਼ੀ ਦਾ ਯਾਰ ਕੀਤਾ ਇਹਦੇ ਨੇ ਮੈਂ ਬੀਬੀਆਂ ਨੂੰ ਭੈਣਾ ਨੂੰ ਮੇਰਾ ਖਿਆਲਿਆ ਸੁਮਨ ਸਾਹਿਬ ਮਾਫ਼ੀ ਕਿਉਂਨੇ ਆ ਤਾਂ ਤੱਕ ਉਹਨੂੰ ਪਹਿਲਾਂ ਕਿਹਾ ਸੀ ਪਰ ਇਹ ਵੇਪਚ ਐਮਐਲਏ ਸਾਹਿਬ ਜੀ ਕાંਸੀ ਜਿਹੜਾ ਕਿ ਇਹਨਾਂ ਨੂੰ ਜਾਣਾ ਪਿਆ ਘਰਾਂ ਦਾ ਕੀਤਾ ਬੜੀ ਰੌਣਕ ਆ ਬੜਾ ਮਨ ਖੁਸ਼ ਹੋਇਆ ਦੇਖ ਕੇ ਇੰਨੀ ਤੁਸੀਂ ਰੌਣਕ ਕੀਤੀ ਆ ਅਸੀਂ ਬਗਬਗ ਪਿੰਡਾਂ ਚ ਜਾਂਦੇ ਰਹੀਦਾ ਪਰ ਇੰਨੀ ਰੌਣਕ ਨਹੀਂ ਮੈਂ ਕਿਤੇ ਵੀ ਦੇਖੀ ਇਹਦੇ ਲਈ ਮੈਂ ਆਪਣੀਆਂ ਨੀਂਦੀਆਂ ਨੂੰ ਭੈਣਾਂ ਨੂੰ ਬੱਚਿਆਂ ਨੂੰ ਆਪਣੇ ਕੋਲੋਂ ਬਹੁਤ ਬਹੁਤ ਪੜਾਈ ਦਿੱਤਾ ਤਾਂ ਹੁਣ ਮੈਂ ਬੇਨਤੀ ਕਰਦਾ ਆਪਣੇ ਐਮਐਲਏ ਸਾਹਿਬ ਸਾਡੇ ਝਾਕੂਆ ਦੀ ਕੱਬੇਵਾਲ ਸਾਹਿਬ ਉਹਨਾਂ ਨੂੰ ਮੈਂ ਬੇਨਤੀ ਕਰਦਾ ਉਹ ਆਪਣੇ ਵਿਚਾਰ ਪੇਸ਼ ਕਰਨ ਵਾਈ ਗੁਰੂ ਜੀ ਦਾ ਕਾਲਸਾ ਵਾਈ ਗੁਰੂ ਜੀ ਕੀ ਫਤਹ ਬਹੁਤ ਹੀ ਸਤਕਾਰਯੋਗ ਸਾਡੇ ਨਗਰ ਦੇ ਸਰਪੰਚ ਸਾਹਿਬ ਮੋਹਨ ਲਾਲ ਜੀ ਸਾਡੇ ਕੋਟੋਂ ਬਲੌਕਰ ਪ੍ਰਧਾਨ ਕਿਸ਼ੋਰ ਕਰਨ ਗੁਛਾਰੀ ਸਾਡੇ ਯੂਥ ਦੇ ਬਲੌਕਰ ਲਾ ਮੇਰੇ ਖੰਡਾਂ ਵੀ ਸਾਨੂੰ ਅੱਜ ਯੂਥ ਨਿਸ਼ਾਨ ਨੂੰ ਅਲਕਾ ਕੋਆਰਡੀਨੇਟਰ ਬਲਜਿੰਦਰ ਸਿੰਘ ਜੀ ਅਨਿਲ ਜੀ ਸਾਰੇ ਮੇਰੇ ਸਤਕਾਰਯੋ ਪੱਤਰਕਾਰ ਸਹਿਬਾਨ ਗੁਰਮੀਲ ਭਾਜੀ ਸਾਡੇ ਰਾਮ ਸਰੂਪ ਜੀ ਬਹੁਤ ਹੀ ਸਤਕਾਰਯੋ ਸਾਰੇ ਪਤਵੰਤੇ ਸੱਜਣ ਮੰਚ ਤੇ ਵਿਰਾਜਮਾਨ ਸਾਰੇ ਆਇਆਂ ਧੀਆਂ ਪਹਿਣਾ ਤੇ ਮਾਵਾਂ ਸਭ ਤੋਂ ਪਹਿਲਾਂ ਗੱਜ ਕੇ ਖੜੇ ਬੁਲਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਯੋ ਇਹਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਇਸ ਤਿਉਹਾਰ ਦੀ ਬਹੁਤ ਹੀ ਖੂਬਸੂਰਤੀ ਹੈ ਹੋਏ ਕਿ ਜਦੋਂ ਇਹ ਤਿਉਹਾਰ ਸ਼ੁਰੂ ਹੋਇਆ ਸੀ ਉਦੋਂ ਇਸ ਤਰ੍ਹਾਂ ਹੋਇਆ ਸੀ ਕਿ ਇੱਕ ਦਿਨ ਕੀ ਹੋਇਆ ਕੁਝ ਭੈਣਾਂ ਸਾਡੀਆਂ ਖੇਤਾਂ 'ਚ ਕੰਮ ਕਰਕੇ ਆਈਆਂ ਥੱਕੀਆਂ ਫਿਰ ਉਹਨਾਂ ਨੇ ਗੋੜ ਦੀ ਛਾਂ ਹੇਠ ਇਸੇ ਤਰ੍ਹਾਂ ਹੀ ਸਾਰਿਆਂ ਨੇ ਰਲ ਮਿਲ ਕੇ ਪਾਸੇ ਮਸਤੀ ਘੇਟਦੇ ਆ ਖੁਸ਼ੀਆਂ ਮਨਾਈਆਂ ਲਾਜਗਾਣਾ ਕੀਤਾ ਤੇ ਇਸੇ ਨੂੰ ਇੱਕ ਪਰੰਪਰਾ ਬਣਾ ਕੇ ਹਰ ਸਾਲ ਧੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਤੇ ਸਾਡੀਆਂ ਧੀਆਂ ਜੋ ਨੇ ਬਹੁਤ ਜ਼ਰੂਰੀ ਹਿੱਸਾ ਨੇ ਸਾਡੀ ਸਮਾਜ ਦਾ ਕਿਉਂਕਿ ਇਹਨਾਂ ਦਾ ਕੰਮ ਸਿਰਫ ਧਰਚ ਚਲਾਣੇ ਨਹੀਂ ਹੈ ਜੋ ਕਿ ਬਹੁਤ ਹੀ ਖੂਬਸੂਰਤੀ ਨਾਲ ਕਰਦੀਆਂ ਕਿਉਂਕਿ ਉਹ ਵੀ ਕੋਈ ਛੋਟੀ ਗੱਲ ਨਹੀਂ ਹੈਗੀ ਬਹੁਤ ਵੱਡੀ ਗੱਲ ਆ ਤੇ ਉਸ ਤੋਂ ਇਲਾਵਾ ਵੀ ਸਾਡਾ ਪ੍ਰਸ਼ਾਸਨ ਸਾਡੀ ਸਰਕਾਰਾਂ ਤੇ ਸਾਡਾ ਦੇਸ਼ ਵੀ ਸੰਭਾਲਦੀ ਹੈ ਤੇ ਸਾਨੂੰ ਬਹੁਤ ਮਾਣ ਹੈ ਕਿ ਸਾਡੀਆਂ ਟੀਹਾਂ ਜੋ ਹੈ ਜਿਹੜੀਆਂ ਪੜ੍ਹਨ ਲਈ ਮਿਹਨਤ ਕਰਦੀ ਹੈ ਤੇ ਇਨੀਆਂ ਅੱਗੇ ਆਦੀ ਹੈ ਕਿ ਤਾਂ ਸਮਾਜਿਕ ਤੌਰ ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਬਾਈ ਗੁਰੂ ਚਰਨਤ ਅੰਦਰ ਅਰਦਾਸ ਕਰਦਾ ਹੈ ਕਿ ਇਸੇ ਤਰ੍ਹਾਂ ਹੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਰੱਗੀਆਂ ਤੇ ਤੁਨੁਸ਼ੀਆਂ ਬਖਸ਼ੇ ਇਸੇ ਤਰ੍ਹਾਂ ਤੁਸੀਂ ਹੱਸਦੇ ਖੇਡਦੇ ਰਹੋ ਕਿਉਂਕਿ ਅਸੀਂ ਸਾਰੇ ਜਿੱਥੇ ਇਕੱਠੇ ਹੋਏ ਆ ਤੇ ਇਸੇ ਸਾਡੇ ਇਕੱਠ ਦੀ ਖੂਬਸੂਰਤੀ ਹੈ ਸਾਡੀ ਇਕੱਤਰਤਾ ਦੀ ਖੂਬਸੂਰਤੀ ਹੈ ਕਿ ਸਿਰਫ ਇਹ ਨਹੀਂ ਕਿ ਅਸੀਂ ਨੱਚ ਨੱਚਣਾ ਨੱਚਣਾ ਇਹ ਗਾਣਾ ਹੈ ਅਸੀਂ ਸਾਰੇ ਇਕੱਠੇ ਹੋਏ ਆ ਸਾਰੇ ਖੁਸ਼ੀਆਂ ਮਨਾ ਰਹੇ ਇਸੇ ਕਰਦਾ ਹੀ ਮਜਾ ਹੈ ਇਸੇ ਕਰਕੇ ਖੂਬਸੂਰਤੀ ਹੈ ਕਿਉਂਕਿ ਜਦੋਂ ਸਾਰੇ ਇਕੱਠੇ ਹੁੰਦੇ ਆ ਉਦੋਂ ਹੀ ਮਜਾ ਆਉਂਦਾ ਹੈ ਇਸੇ ਕਰਕੇ ਮੈਂ ਅੱਜ ਪ੍ਰਮਾਤਮਾ ਅਗੇ ਅਰਦਾਸ ਕਰਨਾ ਕਿ ਤੁਸੀਂ ਸਾਰੇ ਹਸਲੇ ਖੇੜੇ ਇਕੱਠੇ ਰਹੋ ਇਸੇ ਤਰ੍ਹਾਂ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ ਟੋਕੇ ਨਾਲ ਮੋੜਾ ਲਾ ਕੇ ਚੱਲਦੇ ਰਹੀਏ ਤੇ ਤੁਹਾਡਾ ਨਮਾਇੰਦਾ ਹੁੰਦੇ ਹੋਏ ਤੁਸੀਂ ਮੈਨੂੰ ਅੱਜ ਇੱਥੇ ਬੁਲਾਇਆ ਪੀਸ ਖੁਸ਼ੀ ਦੇ ਵਿੱਚ ਤੁਸੀਂ ਮੈਨੂੰ ਸ਼ਾਮਿਲ ਹੋਣ ਦਾ ਮੌਕਾ ਦਿੱਤਾ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਕਿਸਮਤ ਸਮਝਦਾ ਜਿਸੇ ਤਰ੍ਹਾਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਧੰਨਵਾਦ ਬਹੁਤ-ਬਹੁਤ ਧੰਨਵਾਦ ਕੱਢਦਾ ਤੁਸੀਂ ਆਪਣਾ ਟਾਈਮ ਕੱਢਿਆ ਆਮ ਕੱਢ ਕੇ ਕੀਪ ਕੀ ਸਮਾਂ ਕੱਢ ਕੇ ਸ੍ਰੀ ਸਾਡੇ ਵਿੱਚ ਆ ਰਹੇ ਆ ਜਿਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਪੰਚਾਇਤ ਵੱਲੋਂ ਕੱਟੀ ਵੱਲੋਂ ਬਹੁਤ ਹੀ ਸਰਕਾਰ ਜੋ ਹਰਤਾ ਜਪੇ ਵਾਲੀ ਅਤੇ ਐਮਐਨਏ ਵੱਲੋਂ ਅੱਜ ਉਹਨਾਂ ਦਾ ਸਾਡੇ ਨਗਰ ਵਿੱਚ ਪਹੁੰਚ ਕੇ ਸਿਧੀਆਂ ਆ ਗਿਆ ਤੇ ਡਰਾਪ ਪਟਿਆ ਉਹ ਸ੍ਰੀ ਤੇ ਕਵੰਤੇ ਸਜ ਕੋਟ ਦੀ ਕਿ ਮੇਰੇ ਪਿੰਡ ਦੀਆਂ ਮਤਾਵਾ ਤੇ ਭੈਣਾ ਬਣਾ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ ਤੇ ਡਾਕਟਰ ਜੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਵਿਵਹਾਰ ਵਿੱਚ ਪਹੁੰਚੇ ਹੋ ਬਖਤੂ ਸਾਹਿਬ ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਪਿੰਡ ਦਾ ਇਤਿਹਾਸ ਬਹੁਤ ਹੀ ਪੁਰਾਣਾ ਹੈ ਕਿ ਸਾਡੇ ਨਗਰ ਵਿੱਚ ਕੋਈ ਵੀ ਕਿਸੇ ਕਦਰ ਦਾ ਆਪੇ ਹੀ ਕੋਈ ਵਿਤਰਾ ਨਹੀਂ ਸਾਰੇ ਤਿਉਹਾਰ ਅਸੀਂ ਨਾਲ ਮਿਲ ਕੇ ਇੱਕ ਨੂੰ ਠੋਕੇ ਨਗਰ ਵਾਸੀ ਬਣ ਗਏ ਜਿਸੇ ਤਰ੍ਹਾਂ ਸਾਡੇ ਨਗਰ ਦਾ ਪੂਰੇ ਦੇ ਵਿਚ ਦਸਹਿਰਾ ਮਹੂਰਾ ਉਹ ਵੀ ਅਸੀਂ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਬਹੁੰਦੇ ਆ ਡਾਕਟਰ ਜੀ ਮੈਂ ਕਮੇਟੀ ਕਰਨਾ ਚਾਹੁੰਦਾ ਹਾਂ ਕਿ ਅੱਕੇ ਡਾਕਟਰ ਰਾਜ ਜੀ ਜੀ ਉਹਨਾਂ ਨੇ ਸਾਡੇ ਕਿਰਦਰੀ ਆਪਾਂ ਨੂੰ ਹਲਕੀ ਪਿਆਰ ਰਾਤ ਪਿਆਰ ਦੇ ਬੈਟਿੰਗ ਤੋਂ ਖਰੀਆ ਮੁਸਕਾਂ ਨੂੰ ਹਲਕਾ ਕਰਿਆ ਨੂੰ ਰਾਤ ਦੇ ਕਿਹਾ ਤੇ ਬੀਬੀਆਂ ਵੱਲੋਂ ਬਹੁਤ ਹੀ ਵਡਾ ਦਿੱਖੇ ਹੁੰਦੇ ਮਾਤਰਾਂ ਵਾਈ ਗੁਰਜੀ ਦਾ ਖਾਸਾ ਵਾਈ ਦੀ ਜੀ ਫਤਗੀ ਮੈਂ ਇਹੀ ਕਹਾਂਗਾ ਕਿ ਡਾਕਟਰ ਸਾਹਿਬਾਨ ਦਾ ਸਨਮਾਨ ਕੀਤਾ ਜੋ ਹੈਲੋ ਸਾਰੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਕੀਮਤੀ ਸਮਾਂ ਕੱਢ ਕੇ ਸਾਡੇ ਵਰਗਾਂ ਪਹੁੰਚੇ ਆ ਬਹੁਤ ਬਹੁਤ ਧੰਨਵਾਦ ਜੀ ਦਾ ਪ੍ਰਦਾਨਤਰਨ ਰੋੜਾ ਜੀ ਮਨਪ੍ਰੀਤ ਜੀ ਪੁਰ 29 ਜਣਾਂ ਕਾ ਕਿਵਾਨ ਨੂੰ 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 ਆਇਆ ਪਹੁੰਚਿਆ I can't, I ਫਰਲੋ ਜਰੋੜ ਦੋ ਬਟਾ ਇੱਕ ਮਿੰਟ ਦੇਖੋ ਉਹ ਵੀ ਪਲੇ ਹੋ ਜਾਊਗਾ ਆਇਆ ਆਇਆ ਰੈਡੀ ਮਾਰ ਆਹ ਆਹ ਆ ਰਿਹਾ ਹੱਲ ਕਰਾਉਣਾ ਹੀ ਆ ਹਲੋ

ਦੇਖੀ ਜਾ ਰਿਹਾ ਹੈ ਸਾਨੂੰ ਪਹੁੰਚ ਇੱਕ ਮਿੰਟ ਮਨਾ ਲਿਆ ਕਰੋ ਆ ਜਾਓ ਮੜਿਆ ਦੇ ਹੱਥ ਤੇ ਹੈ ਸਾਰੇ ਸਿਆਣੇ ਗੱਲ ਮੰਨ ਕੇ ਚੱਲ ਬਟ ਹੋ ਗਏ ਅਸੀਂ ਨੇ ਲਾਸਟ ਫੋਨ ਨੇ ਨਿਊ ਨਾ ਚੁੱਕਿਆ ਤੇ ਵਧੀਆ ਹਰਤਾ ਕੋਈ ਨਹੀਂ ਨਾ ਕਰਦਾ ਮੈਂ ਖਾਲਾ ਦਾ ਕੋਈ ਗੱਲ ਕਰਦਾ तो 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 शाम ए जा लाइव तस्वीर लाइव सिद्धू टीवी देख रहे सब का धन्यवाद